ਕਰ ਬਸ ਮੈਂ ਚਾਬੀ ਫੜ ਲਿਆ ਵਾਂ। ਆਪਾਂ ਰੋਜ਼ ਵੀਡੀਓ ਦੀ ਸ਼ੁਰੂਆਤ ਮੈਨੂੰ ਲੱਗਦਾ ਚਾਬੀ ਫੜਨ ਤੋਂ ਕਰਦੇ ਆ ਕੱਲ ਦੇ। ਕਿਹੜੀ ਇਹੀ ਹੈ ਨਾ। ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਡੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਸਵੇਰ ਦੇ ਪੰਜ ਵਜੇ ਤੋਂ ਕਰਨ ਲੱਗੇ ਹਾਂ। ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਸਾਡੇ ਇੱਥੇ ਹੁੰਦੀਆਂ ਹੁੰਦੀਆਂ ਅਰਦਾਸਾਂ, ਅਰਦਾਸ ਜਿਹੜੇ ਵੀ ਆ ਮੇਰੇ ਮੂੰਹ 'ਚ ਵਾੜਦੇ। ਇੱਧਰ ਆ, ਇੱਧਰ ਆ, ਮੈਂ ਲੌਕ ਲਾਵਾਂ। ਤੇ ਬਾਹਰਲੇ ਬਲਬ ਸਾਡੇ ਜਗਾਏ ਨਹੀਂ, ਅਸੀਂ ਬੰਦ ਕੀਤੇ ਆ। ਉਹ ਨਿਕਲ ਗਈ ਬਾਹਰ ਸੁਣੋਈ, ਉਹਨੇ ਬਾਥਰੂਮ ਬੂਥਰੂਮ ਜਾਣਾ ਉਹ ਚੱਲ ਗਈ। ਉਹ ਕੀ ਆ ਆ ਜਾਂਦੀ ਆ, ਤੇਰਾ ਨਹੀਂ ਹੈਗਾ। ਜਸਲੀਨ ਜਸਲੀਨ ਲਾਈ ਇੰਨੀ। ਮੈਂ ਇੱਕੋ ਮਿੰਟ ਲੌਕ ਲਾ ਲਾਂ, ਤੁਹਾਨੂੰ ਮਿਲਦੇ ਆ। ਤੇ ਸਵੇਰੇ ਸਵੇਰੇ ਜਿਹੜੇ ਵੀ ਭੈਣ ਭਰਾਵਾਂ ਨੇ ਪਿਛਲੇ ਸਾਲ ਅਰਦਾਸਾਂ ਕਰਾਈਆਂ ਹੁੰਦੀਆਂ ਨਾ, ਉਹਨਾਂ ਦੀਆਂ ਜਿਹੜੀਆਂ ਪੂਰੀਆਂ ਹੋਈਆਂ ਹੁੰਦੀਆਂ ਉਹ ਅਰਦਾਸਾਂ ਦੇ। ਮੇਰਾ ਫੋਨ ਇਹਦੇ ਤੋਂ, ਅੱਛਾ ਮੈਂ ਕਹਿੰਦੀ ਭਰਾ ਮੇਰਾ ਫੋਨ ਕਿੱਥੇ ਆ? ਉਹ ਅਰਦਾਸਾਂ ਦੀ ਅਰਦਾਸ ਹੁੰਦੀ ਆ। ਤੇ ਹੁਣ ਜਿਹੜੇ ਨਵੇਂ ਅਰਦਾਸਾਂ ਕਰਾਉਣੀਆਂ ਹੁੰਦੀਆਂ ਉਹ ਅਰਦਾਸਾਂ ਹੁੰਦੀਆਂ ਵਾ। ਤੇ ਵੈਸੇ ਵੀ ਤੁਹਾਨੂੰ ਪਤਾ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਤੇ ਕੀਰਤਨ ਲਿਆ ਉਧਰ ਦੀ ਸਾਈਡ। ਚਲੋ ਹੁਣ ਆਪਾਂ ਚੱਲ ਗਏ ਤੇ ਮਿਲਦੇ ਤੁਹਾਨੂੰ ਉੱਥੇ ਜਾ ਕੇ। ਸਵੇਰੇ ਮੋਟਾ ਸੂਟ ਹੀ ਪਾ ਲਿਆ ਮੈਂ। ਹੈਂ ਹਾਂ ਕਰਦੇ ਬੰਦ।
ਸੇਵਕ ਦਰਸ਼ਨ ਸਿੰਘ ਪੁੱਤਰ ਲਵਪ੍ਰੀਤ ਸਿੰਘ ਦੇ ਪੁੱਤਰ।
ਕੀ ਹੈ ਪਰਿਵਾਰ ਵੱਲੋਂ ਚਾਹ ਦੇ ਲੰਗਰਾਂ ਵਾਸਤੇ ਮਠਿਆਈਆਂ ਦੇ ਡੱਬੇ ਹਾਜ਼ਰ ਹੋਏ ਨੇ। ਸਾਧ ਸੰਗਤ ਜੀ, ਆਪ ਜੀ ਨੂੰ ਖੁਸ਼ੀਆਂ ਨੇ ਤੇ ਆਪ ਖੁਸ਼ੀਆਂ ਸਹਿਤ ਮਠਿਆਈ ਲੈ ਕੇ ਆਉਂਦੇ ਹੋ, ਪਰ ਇੱਕ ਬੇਨਤੀ ਮੇਰੀ ਆਪ ਜੀ ਦੇ ਨਾਲ ਹੈ।
ਲਾਗੇ ਚੱਲਿਆ ਵਿੱਚ
ਕੋਈ ਹੁਸਨ ਕਵਰ।
ਰੱਖਿਆ ਪਤਾ ਮੈਂ ਦੱਸੀ ਜਾਨੋ। ਉਹ ਤੇ ਚੱਲ ਜਾ, ਉਹ ਬਾਹਰ ਚੱਲ ਜਾ, ਬਾਹਰ ਚੱਲ ਜਾ। ਚਲੋ ਚੱਲੀਏ, ਉਹ ਸਾਰੀ ਬਣਾ ਉਧਰ ਦੀ ਚੱਲੀਏ। ਚਲੋ ਚੱਲੀਏ। ਤੇ ਬਸ
ਜਾਤ ਸਲੋ।
ਇਹਦਾ ਨਾਂ ਸਤਜੋਤ ਸਿੰਘ। ਅੱਛਾ, ਦੂਜੇ ਦਾ ਨਾਂ ਵੀ ਇਹੀ ਆ? ਸਤਨਾਮ ਸਿੰਘ। ਆਹੋ, ਅੱਛਾ। ਉਹਨੇ ਹੀ ਰੱਖਿਆ ਵਾ ਤੇ ਮੈਂ ਕਿਸੇ ਨੂੰ ਨਾਂ ਰੱਖਣ ਨਹੀਂ ਦੇਣਾ। ਅੱਛਾ ਅੱਛਾ। ਤੇਰੇ ਤੇ ਹੈਂ? ਤੇਰੇ ਤੇ ਗਿਆ ਮੁੰਡਾ ਵੱਡੇ ਮੁੰਡੇ ਸਤਨਾਮ ਮੇਰਾ ਆਹੋ, ਹਨਾ, ਉਹਦੇ ਨਾਲ ਮਾਤਾ ਚੱਲ ਕਹਿ ਬਸ ਕਰ। ਦਾਦੀ ਪੋਤਰੀ ਲੱਗੀਆਂ ਗਲੀ ਦੀ ਸਾਫ ਸਫਾਈ ਕਰਨ। ਪੂਰਾ ਹੁਣ ਚੰਗੀ ਤਰ੍ਹਾਂ ਕਰਕੇ ਆਉਣਾ ਹੀ ਸਾਰਾ ਹੀ। ਮੈਂ ਲੱਗੀ ਤਾਂ ਹੈਗੀ, ਚੰਗੀ ਤਰ੍ਹਾਂ ਕਰਕੇ ਆਉਣਾ ਹੀ, ਇਹ ਨਾ ਹੋਵੇ ਚਾ ਚਾ ਚ ਲੱਗ ਤੇ ਪਈ ਮੁੜ ਕੇ। ਇੱਧਰ ਮੰਮੀ ਲੱਗੀ ਆ, ਨਗਰ ਕੀਰਤਨ ਆਉਂਦਾ ਕਰਕੇ ਨਾ ਗਲੀਆਂ ਦੀ ਸਾਫ ਸਫਾਈ ਹੁੰਦੀ। ਇੱਧਰ ਸਾਰੇ ਹੋ ਗਈ, ਇੱਧਰ ਹੁੰਦੀ। ਲੋ ਗਾਇਸ, ਸਾਡੇ ਪਿੰਡ ਨਿਕਲਣਾ ਹੈ ਨਗਰ ਕੀਰਤਨ ਅੱਜ, ਤੇ ਜਿਹਦਾ ਕਰਕੇ ਇੱਧਰ ਦਿਖਾਓ ਗਲੀ ਦੇ ਵਿੱਚ ਸੇਵਾ ਚੱਲਣ ਡਈ ਆ। ਸਾਰੇ ਜਣੇ ਆਪੋ ਆਪਣੇ ਘਰਾਂ ਦੇ ਅੱਗੋਂ ਜਿਹੜਾ ਜਿੰਨੀ ਜਿੰਨੀ ਜਗ੍ਹਾ ਵਾ, ਜਿੰਨੀ ਜਿੰਨੀ ਸੇਵਾ ਕਰ ਸਕਦੇ ਉਹ ਕਰਨ ਡਏ ਆ। ਤੇ ਹੁਣ ਆਪਣੀਆਂ ਗਲੀਆਂ ਚੰਗੀ ਤਰ੍ਹਾਂ ਸਾਫ਼ ਹੋਣ ਡਈਆਂ ਵਾ। ਕਿਉਂ, ਤੈਨੂੰ ਆਉਂਦੀ ਆ? ਇਹ ਸਾਡੀ ਸਭ ਤੋਂ ਲੜਾਕੀ ਕੁੜੀ ਆ, ਲੜਾਕੀ ਕੁੜੀ।
ਇਹਦਾ ਨਾਂ ਦੱਸੋ।
ਇਹਦਾ ਨਾਂ ਹੁਸਨਪ੍ਰੀਤ, ਹੁਸਨਾ ਦੀ ਮਾਲਕ।
ਐਮ ਏ ਜੇ ਏ।
ਇਹ ਜੇ ਇਹ ਨਹੀਂ, ਏਦਾਂ ਨਹੀਂ ਬੋਲੀਦਾ, ਭੈਣ ਹੈ ਤੇਰੀ, ਫੜਾ ਇੱਧਰ। ਹੂੰ ਨਾਰਮਲ। ਲਓ ਜੀ, ਆਪਾਂ ਹੋ ਗਏ ਮੇਲੇ ਜਾਣ ਲਈ ਰੈਡੀ। ਇੱਧਰ ਕਰ, ਇੱਥੇ ਕਰ, ਇੱਥੇ ਕਰ। ਲੋ ਗਾਇਸ, ਹੋ ਗਏ ਆਪਾਂ ਮੇਲੇ ਜਾਣ ਵਾਸਤੇ ਰੈਡੀ, ਤੇ ਅੱਜ ਦੀ ਆਪਣਾ ਸੂਟ ਤੇ ਆਊਟਫਿਟ ਆ ਹੈਗੀ ਆ, ਪਰ ਆਪਣੇ ਪਾਇਆ ਕੁੜਤਾ ਪਜਾਮਾ, ਤੇ ਬਾਹਰ ਜਾ ਕੇ ਆਪਾਂ ਦੂਜਿਆਂ ਸਾਰਿਆਂ ਦੀ ਵੀ ਲੁੱਕ ਤੁਹਾਨੂੰ ਦਿਖਾਉਣੇ ਆ। ਤੇ ਚਲੋ ਹੁਣ ਆਪਾਂ ਨਗਰ ਕੀਰਤਨ ਦੇ ਦਰਸ਼ਨ ਕਰਨ ਚੱਲਦੇ ਹਾਂ।
ਕਾਲੂ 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 ਪੈ ਗਿਆ, ਕਾਲੂ ਪੈ ਗਿਆ, ਕਾਲੂ ਪੈ ਗਿਆ।
ਹਾਂ।
ਕਾਲੂ ਪੁੱਤ ਮਾਂ ਦਾ ਪੁੱਛ ਪੁੱਛ। ਚੱਪਲਾਂ ਸਿੱਧੀਆਂ ਪਾ ਪਹਿਲਾਂ, ਚੱਪਲਾਂ ਪਾ ਸਿੱਧੀਆਂ।
ਚੱਪਲਾਂ ਲਾਓ, ਚੱਪਲਾਂ ਲਾਓ।
ਇਰਵਨ ਨਾਨੀ ਨੇ ਉੱਡ ਗਈ ਆ।
ਦੀਪੋ ਦੀ ਉਹ ਦੋਵੇਂ ਉੱਡ ਗਈਆਂ ਵਾ। ਆਹੋ।
ਆ ਵੇਲਾ ਲੱਤ ਅੜਾ ਕੇ ਲੱਗਾ ਸੀ ਸੁੱਟਣ ਮੈਨੂੰ।
ਠੀਕ ਲੱਗਦੇ ਕਿ ਬੱਚੇ
ਐਂਟਾ ਲਾ।
ਹਾਂ ਹਾਂ, ਨਹੀਂ ਚੰਗੀ ਗੱਲ।
ਕਾਲੂ ਓਏ।
ਕੀ ਕੀ ਪਰ ਗੋਲ ਗੱਪਾ ਉਹਦੇ ਸੰਗ ਵਿੱਚ ਕਮਲਿਆਂ ਦਾ ਟੱਬਰ ਸਾਡਾ, ਕਮਲਿਆਂ ਦਾ ਟੱਬਰ ਸਾਰਾ ਇੱਥੇ ਰਹਿੰਦਾ ਠੱਠੇ ਵਿੱਚ। ਹਣਾ ਵਰਦਾਨ ਅਰਦਾਨ ਹਣਾ ਏਦਾਂ ਹੀ ਹੈ ਨਾ? ਉਧਰ ਕੋਠਾ ਕੋਠਾ। ਨਹੀਂ, ਬਸ ਕਰੋ, ਬਸ ਕਰੋ। ਮੈਨੂੰ ਭਾਵੇਂ ਨੱਚਣਾ ਨਹੀਂ ਆਉਂਦਾ, ਪਰ ਮੈਂ ਤੁਹਾਡਾ ਸਾਥ ਪੂਰਾ ਦਊ।
ਤੁਰਿਆ ਤੁਰਿਆ ਜਾਂਦਿਆਂ ਤੇਰੇ ਮੋਢੇ ਤੇ ਬੰਦੂਕ ਵੇ, ਖਿੱਚ ਕੇ ਨਾ ਮਾਰੀ ਮੇਰਾ ਕੱਦੂ ਛਿੱਲਾ ਸੂਟ ਵੇ, ਖਿੱਚ ਕੇ ਨਾ ਮਾਰੀ ਮੇਰਾ ਕੱਦੂ ਛਿੱਲਾ ਸੂਟ ਵੇ, ਖਿੱਚ ਕੇ ਨਾ ਮਾਰੀ ਮੇਰਾ ਕੱਦੂ।
ਇਹ ਸਾਡਾ ਕਮਲਾ ਟੱਬਰ। ਕੁੜੀਆਂ ਤੇ ਹੀ ਸਿਆਣੀਆਂ ਘੱਲੀਆਂ, ਪਰ ਜਵਾਕ ਸਾਰੀਆਂ ਦੇ ਕਮਲੇ। ਮੇਰੀ ਚੱਪਲ ਕਿੰਨੇ ਪਾਈ ਪਰ ਮੈਨੂੰ ਇਹ ਦੱਸੋ।
ਤੁਰਿਆ ਜਾਂਦਿਆਂ ਤੇਰੇ ਮੋਢੇ ਤੇ, ਤੇਰੇ ਮੋਢੇ ਤੇ ਬਲੈਣ ਵੇ,
ਲਿਆ ਚੱਪਲ।
ਆਈਸਕ੍ਰੀਮਾਂ ਵੰਡਦੇ।
ਕੁਲਫੀ ਆ।
ਨੂੰ ਹੈ ਔਨ ਕੀਤੀ ਊ?
ਕੀਤੀ ਆ।
ਇਹ ਮੇਰਾ ਨਿੱਕਾ ਭਰਾ
ਕਮਲ।
ਮੰਜਾ ਮੱਲਿਆ ਜਾਣਾ ਆਪਣਾ। ਮੰਜਾ ਆਪਣਾ ਪਹਿਲਾਂ ਮੱਲਿਆ ਜਾਣਾ ਮੈਨੂੰ ਲੱਗਦਾ ਉੱਥੇ। ਆ ਉਧਰ ਵੇਖ, ਆਪਣਾ ਮੰਜਾ ਮੱਲਿਆ ਚੱਲਿਆ ਜੀ।
ਚਾਚੀ ਚੱਲੀਏ।
ਸਾਰੇ ਕਿੱਥੇ ਜਾਣਾ ਜੇ? ਰੱਲੋ ਆਈਸਕ੍ਰੀਮਸ ਕੱਟੀ।
ਚਾਚੀ ਚੱਲੀਏ ਆਪਾਂ।
ਸਤਿ ਸ਼੍ਰੀ ਅਕਾਲ ਜੀ। ਆ ਗਿਆ ਨਗਰ ਕੀਰਤਨ। ਚੱਲੇ ਜਾ ਹੁਸਨ ਲਿਆ ਕੇ ਦੇ।
ਚਾਚੀ ਜਾਂਦੀ
ਚੱਲੇਗਾ ਚੱਲੇਗਾ ਮੈਂ
ਕੋਈ ਆਈਸਕ੍ਰੀਮ ਵਗੈਰਾ, ਕੋਈ ਲੰਗਰ ਚੋਂ। ਹਾਂ ਭਾਈ ਨਾ ਕੁਝ ਖਾਏਂਗੇ ਜਾਂ ਭੂਈ ਨਹੀਂ ਗਈ ਤੇ ਮੈਨੂੰ ਵੀ ਲਿਆ ਦਿਓ ਕੁਝ ਖਾਣ ਨੂੰ।
ਚੱਲੇ ਆ।
ਕਿੱਥੇ ਲਿਆ ਕੇ ਦਿੱਤਾ ਈ?
ਮੈਨੂੰ ਬੈਠੇ ਲੱਗਦਾ।
ਆਹੋ, ਕਹਿਣਾ ਨਹੀਂ ਆ।
ਆ ਵੀ ਮੈਂ ਕਿਹਾ ਮੈਨੂੰ ਅਨਮੋਲ, ਮੈਂ ਤੈਨੂੰ ਕਿਹਾ ਪੂੰਜੀ ਜੀ ਤੇਰੇ ਦੇ ਨਾਲ ਪਾਉਂਦੇ।
ਕੁੜੀ ਨੂੰ ਪ੍ਰਾਹੁਣੇ ਨਹੀਂ ਇਹਨਾਂ ਨੂੰ ਪਛਾਣੇ ਜਾਂਦੇ ਮੇਲੇ 'ਚ। ਉਹਨਾਂ ਘਰੇ ਆਏ ਪ੍ਰਾਹੁਣੇ। ਚੱਲ ਕੋਈ ਨਾ, ਹੁਸਨ ਪਾ ਦੇ ਪੁੱਤ, ਪਾ ਦੇ, ਪਾ ਦੇ। ਹੁਸਨ ਨਾਲ ਫੜ, ਵੀਡੀਓ ਬਣਾ। ਕੌਣ ਬਣਾਊਗਾ? ਪਾਮਾ ਵੀ ਫੜ ਲਾ।
ਇਹਨੂੰ ਫੜਾ ਜਸਲੀਨ ਦੇ, ਮੈਂ ਫੜ ਲਾ, ਮੈਂ ਫੜਾ।
ਸਾਰੇ ਆਉਣ ਵਿੱਚ ਆਓ ਉਧਰ ਹੁੰਦੀਆਂ
ਸਾਰੇ ਆਉਂਦੇ
ਆਪਣੇ ਵੀ ਇੱਧਰ ਹੋਏ।
ਬੱਤੀ ਵੇਖਿਓ ਲਾਉਣੇ।
ਸੁਮਨ ਬੰਦ ਕਰਨ ਲੱਗੀ ਮੈਂ ਦੋ ਮਿੰਟ। ਤੇ ਜਿਹੜਾ ਕਿ ਤੁਸੀਂ ਅੱਜ ਹੈਗਾ ਸੀ ਸਾਡੇ ਪਿੰਡ ਨਗਰ ਕੀਰਤਨ, ਜਿਹੜਾ ਕਿ ਤੁਸੀਂ ਦੇਖ ਚੁੱਕੇ ਜੇ, ਤੇ ਬਹੁਤ ਹੀ ਧੂਮਧਾਮ ਨਾਲ ਸਾਡੇ ਪਿੰਡ ਹੋਲਾ ਮਹੱਲਾ ਮਨਾਇਆ ਜਾਂਦਾ ਵਾ। ਤੇ ਅੱਜ ਸਾਰੀਆਂ ਭੈਣਾਂ, ਇੱਕ ਰਹਿੰਦੀ ਸੀ ਉਹ ਵੀ ਅੱਜ ਸਵੇਰੇ ਸਵੇਰੇ ਆ ਗਈ, ਤੇ ਹੋਲਾ ਜਿਹੜਾ ਕਿ ਆਪਣਾ ਵਧੀਆ ਹੋ ਗਿਆ। ਤੇ ਇੱਦਾਂ ਸਾਰੇ ਭੈਣ ਭਰਾ ਨਾਲੇ ਮਿਲ ਜਾਂਦੇ ਆ ਤੇ ਨਾਲੇ ਤਿਉਹਾਰ ਦਾ ਤਿਉਹਾਰ ਵੀ ਮਨਾਇਆ ਜਾਂਦਾ ਵਾ ਤੇ ਨਾਲੇ ਪਿੰਡ ਦਾ ਪ੍ਰੋਗਰਾਮ ਵੀ ਵੇਖਿਆ ਜਾਂਦਾ ਵਾ। ਤੇ ਬਹੁਤ ਮਜ਼ਾ ਆਇਆ, ਬਹੁਤ ਫਨ ਕੀਤਾ ਤੇ ਗੁਰੂ ਘਰ ਗਏ, ਦਰਸ਼ਨ ਕੀਤੇ ਤੇ ਸਾਰੇ ਪਰਿਵਾਰ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਇੱਥੇ ਪਿੰਡ ਦੇ ਮੇਲੇ ਦੇ ਵਿੱਚ ਇਹ ਹੁੰਦਾ ਕਿ ਜਿਹੜੀਆਂ ਪੁਰਾਣੀਆਂ ਭੈਣਾਂ ਭੂਣਾਂ ਹੈ ਨਾ, ਜਿਹੜੀਆਂ ਸਹੇਲੀਆਂ ਆਪਣੀਆਂ ਹੁੰਦੀਆਂ ਵਾ, ਉਹ ਸਾਰੀਆਂ ਆਉਂਦੀਆਂ ਵਾ। ਤੇ ਇੱਦਾਂ ਜਿਹੜਾ ਪਿੰਡ ਦਾ ਮੇਲਾ ਹੋਵੇ ਤੇ ਉਹਦੇ 'ਤੇ ਆਪਾਂ ਇੱਕ ਦੂਜੇ ਨੂੰ ਮਿਲ ਲੈਂਦੇ ਹਾਂ। ਉੱਦਾਂ ਤੁਹਾਨੂੰ ਪਤਾ ਕਿ ਕੰਮਾਂ ਕਾਰਾਂ 'ਚ ਆਪਾਂ ਇੰਨੇ ਬਿਜ਼ੀ ਹੋਏ ਹੁੰਦੇ ਹਾਂ ਕਿ ਆਪਾਂ ਜਿਹੜਾ ਕਿ ਕਿਸੇ ਨੂੰ ਨਹੀਂ ਮਿਲ ਪਾਉਂਦੇ, ਕਿਸੇ ਦੇ ਘਰ ਨਹੀਂ ਜਾ ਪਾਉਂਦੇ। ਤੇ ਇੱਦਾਂ ਸਾਰੇ ਪਿੰਡ ਦੀਆਂ ਕੁੜੀਆਂ ਜਿਹੜੀਆਂ ਉਹ ਆਈਆਂ ਹੁੰਦੀਆਂ ਵਾ ਪਿੰਡ ਦੇ ਵਿੱਚ ਮੇਲਾ ਵੇਖਣ ਵਾਸਤੇ, ਤੇ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਵਾ ਤੇ ਨਾਲੇ ਆਪਣਾ ਦੁੱਖ ਸੁੱਖ ਕਰ ਲੈਂਦੀਆਂ ਵਾ ਤੇ ਨਾਲੇ ਮਿਲ ਗਿਲ ਲੈਂਦੀਆਂ ਵਾ। ਤੇ ਬਸ ਅੱਜ ਦੀ ਵੀਡੀਓ ਇੰਨੀ। ਤੁਸੀਂ ਦੱਸੋ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ? ਅਗਰ ਵੀਡੀਓ ਥੋੜ੍ਹੀ ਵਧੀਆ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ। ਮਿਲਦੇ ਆ ਸਵੇਰੇ, ਕੱਲ੍ਹ ਨੂੰ ਆਪਾਂ ਖੇਡਣਾ ਵਾ, ਹੋਲੀ ਖੇਡਣੀ ਆ ਤੇ ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਵੀਡੀਓ 'ਚ ਬਣੇ ਰਹੋ। ਕੱਲ੍ਹ ਵਾਲੀ 'ਚ ਵੀ, ਕੱਲ੍ਹ ਵਾਲੀ ਵੀਡੀਓ ਵੀ ਬਹੁਤ ਮਜ਼ੇਦਾਰ ਹੋਣ ਵਾਲੀ ਆ। ਤੇ ਕੱਲ੍ਹ ਨੂੰ ਹੈਗੀ ਆ ਪੰਦਰਾਂ ਤਰੀਕ, ਅੱਜ ਹੈਗੀ ਆ ਚੌਦਾਂ ਤਰੀਕ। ਚੌਦਾਂ ਤਰੀਕ ਨੂੰ ਸਾਡੇ ਪਿੰਡ ਨਗਰ ਕੀਰਤਨ ਨੀਗਾ, ਪੰਦਰਾਂ ਤਰੀਕ ਨੂੰ ਸਾਡੇ ਪਿੰਡ ਹੈਗਾ ਵਾ ਮੇਲਾ, ਲਾਸਟ ਮੇਲਾ, ਤੇ ਫਿਰ ਸੋਲਾਂ ਨੂੰ ਸਤਾਰਾਂ ਨੂੰ ਆਪਾਂ ਆਪਣੇ ਘਰੀ ਸਾਰਿਆਂ ਨੇ ਚੱਲ ਜਾਣਾ ਵਾ। ਮਿਲਦੇ ਹਾਂ ਜੀ ਕੱਲ੍ਹ ਨੂੰ, ਬਾਏ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।